ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਚੈਨਲ ਤੇ ਸਵਾਗਤ ਹੈ ਫਿਰ ਤੋਂ ਨਿਊ ਰੈਸਿਪੀ ਨਾਲ। ਅੱਜ ਅਸੀਂ ਬਣਾਵਾਂਗੇ ਮਨਚੂਰੀਅਨ ਘਰ ਵਿੱਚ ਕਿੱਦਾਂ ਬਣਾਈਦੀ ਆ, ਉਹ ਵੀ ਜਿਹੜੀ ਅਸੀਂ ਵਿਆਹਾਂ ਵਿੱਚ ਖਾ ਕੇ ਆਉਂਦੇ ਆ ਉਹਦੇ ਨਾਲ ਜ਼ਿਆਦਾ ਟੇਸਟੀ ਤੇ ਫਰੈਸ਼ ਤੇ ਸਿੰਪਲ ਤਰੀਕੇ ਨਾਲ ਬਣਾਵਾਂਗੇ। ਇਹਨੂੰ ਬਣਾਉਣ ਲਈ ਸਾਨੂੰ ਕੀ ਕੀ ਚਾਹੀਦਾ, ਇਹਦੇ ਲਈ ਤੁਹਾਨੂੰ ਫੁੱਲ ਵੀਡੀਓ ਵੇਖਣੀ ਪਏਗੀ। ਤੇ ਕਈ ਵਾਰ ਕੀ ਹੁੰਦਾ ਕਿ ਕੁਝ ਕੁ ਵੀਡੀਓ ਵੇਖਦੇ ਸਾਨੂੰ ਪ੍ਰੋਪਰ ਪਤਾ ਨਹੀਂ ਲੱਗਦਾ, ਤੇ ਅੱਜ ਉਹ ਤੁਹਾਨੂੰ ਪ੍ਰੋਪਰ ਦੱਸਦੇ ਆ। ਇੱਥੇ ਮੈਂ ਗੋਭੀ ਕੱਦੂਕਸ ਕਰ ਲਈ ਬੰਦ, ਤੇ ਨਾਲ ਹੀ ਇੱਕ ਸ਼ਿਮਲਾ ਮਿਰਚ ਵੱਡੀ ਜਿਹੜੀ ਕੱਦੂਕਸ ਕਰ ਲਈ, ਉਹਨੂੰ ਨਮਕ ਲਾ ਕੇ ਛੱਡਤਾ ਸੀ। ਇਹਨੂੰ ਬਣਾਉਣ ਲਈ ਸੋਇਆ ਸੌਸ, ਟਮਾਟੋ ਕੈਚਅਪ, ਮੈਦੇ ਦੋ ਵੱਡੇ ਚਮਚ, ਅਨਾਲੋਟ ਦਾ ਇੱਕ, ਸਿਰਕਾ ਲਿਆ ਸੀ, ਗ੍ਰੀਨ ਚਿਲੀ ਲਈ ਸੀ। ਨਾਲ ਹੀ ਇੱਧਰ ਅਸੀਂ ਜਿਹੜਾ ਇਹਨਾਂ ਗ੍ਰੇਵੀ ਤਿਆਰ ਕਰਨੀ ਹੈ, ਇਹਦੇ ਲਈ ਅਸੀਂ ਲਿਆ ਏ ਲਸਣ ਗ੍ਰਾਈਂਡ ਕੀਤਾ ਹੋਇਆ, ਹਰੀਆਂ ਮਿਰਚਾਂ, ਅਦਰਕ, ਪਿਆਜ਼ ਕੱਟਿਆ ਹੋਇਆ, ਸ਼ਿਮਲਾ ਮਿਰਚ ਤੇ ਬੰਦ ਗੋਭੀ, ਤੇ ਆਹ ਕੁਛ ਕਿ ਸਾਡੀ ਲੂਣਦਾਨੀ 'ਚ ਮਸਾਲੇ ਨੇ। ਇਹਨਾਂ ਚੀਜ਼ਾਂ ਤੋਂ ਅਸੀਂ ਬਹੁਤ ਹੀ ਟੇਸਟੀ ਤੇ ਬਹੁਤ ਹੀ ਅਲੱਗ ਜਿਹੇ ਤਰੀਕੇ ਸਿੰਪਲ ਨਾਲ ਹੀ ਕਿ ਜਿਹਦੇ ਵਿੱਚ ਸਾਰਾ ਪਤਾ ਪ੍ਰੋਪਰ ਲੱਗ ਜੇ ਤੇ ਅਸੀਂ ਬਣਾ ਕੇ ਤਿਆਰ ਕਰਾਂਗੇ। ਤੇਲ ਫਾਈਨਲੀ ਮੈਂ ਪਹਿਲਾਂ ਹੀ ਬੋਲ ਬਣਾਉਣ ਤੋਂ ਰੱਖ ਲਿਆ ਸੀ ਇਹਨੂੰ ਗਰਮ, ਚੰਗੇ ਫੁੱਲ ਆਂਚ ਤੇ ਇਹਨੂੰ ਜਿਹੜਾ ਗਰਮ ਕਰ ਲੈਣਾ। ਜਦੋਂ ਬੋਲਾਂ ਪਾਉਣੀਆਂ ਨੇ ਅਸੀਂ ਇਹਨੂੰ ਘੱਟ ਕਰ ਲੈਣਾ ਗੈਸ, ਬਿਲਕੁਲ ਘੱਟ ਤੇ ਪਕਾਉਣੀਆਂ, ਭਾਵੇਂ ਦਸ ਮਿੰਟ ਲੱਗਣ ਤੇ ਭਾਵੇਂ ਪੰਦਰਾਂ। ਮੈਂ ਇੱਥੇ ਹੱਥ ਨਾਲ ਇਹਨਾਂ ਪਾਣੀ ਕੱਢਿਆ ਸੀ ਨਿਚੋੜਨ ਲਈ, ਤੁਸੀਂ ਕਿਸੇ ਕੱਪੜੇ 'ਚ ਪਾ ਕੇ ਨਿਚੋੜ ਸਕਦੇ। ਇਹ ਪਾਣੀ ਅਸੀਂ ਡੋ ਵੇਸਟ ਨਹੀਂ ਜਾਣ ਦੇਣਾ, ਗ੍ਰੇਵੀ ਬਣਾਉਣ ਲਈ ਸਾਡੇ ਕੰਮ ਆਉਣਾ ਹੈ, ਠੀਕ ਹੈ। ਇਹਨੂੰ ਅਸੀਂ ਸਾਈਡ ਤੇ ਰੱਖ ਲਾਂਗੇ। ਹੁਣ ਅਸੀਂ ਜਿਹੜੀ ਫਸਟ ਚੀਜ਼ ਹੈ ਇਹਦੇ ਵਿੱਚ ਪਾਵਾਂਗੇ ਦੋ ਚਮਚ ਜਿਹੜੇ ਮੈਦੇ ਦੇ, ਇੱਕ ਚਮਚ ਜਿਹੜਾ ਅਸੀਂ ਇੱਥੇ ਪਾਵਾਂਗੇ ਅਨਾਲੋਟ। ਅਨਾਲੋਟ ਦੇ ਨਾਲ ਹੀ ਕੁਛ ਕਿ ਅਸੀਂ ਆਪਣੀ ਲੂਣਦਾਨੀ ਚੋਂ ਮਸਾਲੇ ਪਾਵਾਂਗੇ। ਤੇ ਇੱਥੇ ਅਸੀਂ ਲੈ ਲਿਆ ਥੋੜਾ ਜਿਹਾ ਗਰਮ ਮਸਾਲਾ, ਨਾਲ ਹੀ ਅਸੀਂ ਲੈ ਲਈ ਕੁੱਟੀ ਹੋਈ ਪੀਸੀ ਲਾਲ ਮਿਰਚ। ਤੁਸੀਂ ਆਪਣੇ ਜਿੰਨੀ ਕੁ ਮਨਚੂਰੀਅਨ ਬੋਲਸ ਤਿਆਰ ਕਰਨੀ ਆ ਉਹਦੇ ਰਿਕਾਰਡਿੰਗ ਦੇ ਹਿਸਾਬ ਨਾਲ ਪ੍ਰੋਪਰ ਮਸਾਲੇ ਜਿਹੜੇ ਉਹ ਲੈ ਸਕਦੇ ਵੀ ਕਿੰਨੀ ਕੁ ਸਾਨੂੰ ਚਾਹੀਦੇ ਨੇ। ਤੇ ਇਹਨਾਂ ਨੂੰ ਹੁਣ ਅਸੀਂ ਚੰਗੀ ਤਰ੍ਹਾਂ ਮੈਸ਼ ਕਰਕੇ ਜਿਹੜਾ ਗੁੰਨ ਲਵਾਂਗੇ, ਇੰਨਾ ਗੁੰਨ ਲਾਂਗੇ ਕਿ ਇਹ ਇੱਕ ਦੂਜੇ ਨਾਲ ਜੁੜ ਜਾਣ, ਬੋਲਾਂ ਜਿਹੜੀਆਂ ਬਣ ਕੇ ਤਿਆਰ ਹੋ ਜਾਣ। ਜੇ ਤੁਹਾਨੂੰ ਲੱਗਣ ਕਿ ਇੱਥੇ ਥੋੜਾ ਮਤਲਬ ਕਿ ਬੋਲਸ ਨਹੀਂ ਬਣਨੀ ਹੈ, ਇੱਕ ਚਮਚ ਤੁਸੀਂ ਜਿਹੜਾ ਅੱਧਾ ਅਨਾਲੋਟ ਦਾ ਤੇ ਇੱਕ ਜਿਹੜਾ ਮੈਦੇ ਦਾ ਹੋਰ ਪਾ ਸਕਦੇ। ਇੱਥੇ ਬੋਲਸ ਬੜੀਆਂ ਸੋਹਣੀਆਂ ਬਣ ਕੇ ਰੈਡੀ ਹੀ, ਗੋਲ ਗੋਲ ਪੇੜੇ ਜੇ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾ ਲਿਓ। ਮੈਂ ਜਦੋਂ ਇਹ ਬਣਾਉਂਦੀ ਹੱਥਾਂ ਨੂੰ ਥੋੜਾ ਥੰਦਾ ਲਾਇਆ, ਤੁਸੀਂ ਵੀ ਲਾਇਓ, ਕਿਉਂਕਿ ਫਿਰ ਹੱਥ ਨਾਲ ਚਿਪਕਦੀ ਨਹੀਂ ਤੇ ਬਹੁਤ ਹੀ ਸੋਹਣੀਆਂ ਬਣ ਕੇ ਰੈਡੀ ਹੁੰਦੀਆਂ। ਇੱਥੇ ਤੇਲ ਬਿਲਕੁਲ ਤੁਹਾਨੂੰ ਦੱਸਤਾ ਹੀ ਪਹਿਲਾਂ ਹੀ ਫੁੱਲ ਜਿਹੜਾ ਅਸੀਂ ਗੈਸ ਕਰਕੇ ਰਿਫਾਇੰਡ 'ਚ ਬਣਾਉਣ ਦੀ ਗਰਮ ਕੀਤਾ ਹੋਇਆ ਸੀ, ਤੇ ਉਹਦੇ 'ਚ ਅਸੀਂ ਬੋਲਸ ਪਾਤੀਆਂ। ਇਹਨਾਂ ਨੂੰ ਬਿਲਕੁਲ ਭਾਵੇਂ ਦਸ ਤੋਂ ਵੀਹ ਮਿੰਟ ਲੱਗਦੇ ਨੇ ਪੱਕਣ ਤੇ। ਕਈ ਵਾਰ ਕੀ ਹੁੰਦਾ, ਹੁਣ ਮੈਂ ਗੈਸ ਬਿਲਕੁਲ ਘੱਟ ਕਰ ਲਈ ਸੀ, ਇੱਥੇ ਤੇਲ ਬਿਲਕੁਲ ਪਹਿਲਾਂ ਹੀ ਗਰਮ, ਅਸੀਂ ਬੋਲਾਂ ਪਾ ਲਈਆਂ ਨੇ। ਕਈ ਵਾਰ ਕੀ ਹੁੰਦਾ ਕਿ ਅਸੀਂ ਚੀਜ਼ ਬਣਾਉਂਦੇ ਆ ਤੇ ਉਹ ਤੇਲ ਬੜਾ ਗਰਮ ਹੁੰਦਾ, ਅਸੀਂ ਪਾ ਦਿੰਦੇ ਹਾਂ ਤਾਂ ਰੈ ਰੈੱਡ ਹੋ ਜਾਂਦੀ, ਸਾਨੂੰ ਹੁੰਦਾ ਕਿ ਪੱਕ, ਜਦੋਂ ਅਸੀਂ ਖਾਈਏ ਕਿ ਅੰਦਰੋਂ ਕੱਚੀ ਨਿਕਲਦੀ। ਇਸ ਕਰਕੇ ਇਹਨੂੰ ਬਿਲਕੁਲ ਘੱਟ ਆਂਚ ਤੇ ਰੱਖ ਕੇ ਗੈਸ ਦੇ ਲੋ ਫਲੇਮ ਤੇ ਇਹਨੂੰ ਅਸੀਂ ਜਿਹੜਾ ਹੈ ਪਕਾ ਲੈਣਾ ਹੈ, ਭਾਵੇਂ ਦਸ ਤੋਂ ਫੇਰ ਕਹਿ ਦੇਣੀ ਵੀਹ ਮਿੰਟ ਲੱਗਣ, ਕਿਉਂਕਿ ਫੇਰ ਹੀ ਅੰਦਰੋਂ ਪੱਕ ਕੇ ਰੈਡੀ। ਦੋਸਤੋ, ਤੁਸੀਂ ਦੇਖ ਹੀ ਸਕਦੇ ਜੀ, ਇਹ ਬਣ ਕੇ ਬਿਲਕੁਲ ਰੈਡੀ, ਬਿਲਕੁਲ ਲਾਲ ਬਰਾਊਨ, ਇਹ ਅੰਦਰੋਂ ਵੀ ਪੱਕ ਚੁੱਕੀ। ਮੈਂ ਜਿਹੜਾ ਇੱਥੇ ਇਹਦਾ ਟੇਸਟ ਕਰਕੇ ਵੇਖ ਚੁੱਕੀ ਸੀ ਤੇ ਬਹੁਤ ਹੀ ਮਤਲਬ ਸਵਾਦ ਬਣਿਆ ਸੀ। ਇੱਥੇ ਮੈਂ ਅੱਧੀ ਕੁ ਕੜਛੀ ਜਿਹੜੇ ਰਿਫਾਇੰਡ ਲੈ ਲਿਆ, ਉਹਦੇ ਵਿੱਚ ਲਸਣ ਤੇ ਅਦਰਕ ਜਿਹੜਾ ਭੁੰਨ ਲਵਾਂਗੇ। ਇਹਨਾਂ ਨੂੰ ਇੰਨਾ ਕਿ ਥੋੜ੍ਹਾ ਜਿਹਾ ਪਕਾ ਲਾਂਗੇ ਕਿ ਇਹਨਾਂ ਵਿੱਚੋਂ ਕੱਚੇਪਨ ਦੀ ਜਿਹੜਾ ਸਵਾਦ ਚਲ ਜਾਵੇ। ਤੇ ਇਹਦੇ ਤੋਂ ਬਾਅਦ ਅਸੀਂ ਜਿਹੜੇ ਕੱਟੇ ਹੋਏ ਆ ਸ਼ਿਮਲਾ ਮਿਰਚ, ਬੰਦ ਗੋਭੀ, ਗੰਢਾ, ਹਰੀਆਂ ਮਿਰਚਾਂ, ਉਹ ਇੱਕੋ ਵਾਰੀ ਅਸੀਂ ਪਾ ਦਾਂਗੇ। ਇਹਨੂੰ ਤੜਕੇ ਨੂੰ ਬਹੁਤਾ ਭੁੰਨਣਾ ਨਹੀਂ ਹੁੰਦਾ, ਥੋੜ੍ਹਾ ਹੀ ਇਹਨੂੰ ਪਕਾਉਣਾ ਹੈ। ਤੇ ਪਕਾਉਣ ਤੋਂ ਬਾਅਦ ਅਸੀਂ ਜਿਹੜਾ ਹੈ ਇਹਨੂੰ ਕੋਈ ਪੰਜ ਕੁ ਮਿੰਟ ਜਿਹੜਾ ਪਕਾ ਲਵਾਂਗੇ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਕਮੈਂਟ ਤੇ ਲਾਈਕ ਕਰ ਦਿਆ ਕਰੋ। ਤੇ ਇਹਦੇ ਵਿੱਚ ਫਸਟ ਚੀਜ਼ ਜਿਹੜੀ ਅਸੀਂ ਸੋਇਆ ਸੌਸ ਪਾਵਾਂਗੇ, ਜਿਹੜਾ ਅਸੀਂ ਇੱਕ ਤੋਂ ਦੋ ਚਮਚ ਤੁਹਾਨੂੰ ਦੱਸਿਆ ਸੀ, ਮੇਰਾ ਇੱਕ ਹੀ ਚਮਚ ਹੀ, ਤੁਸੀਂ ਆਪਣੇ ਮਨਚੂਰੀਅਨ ਦੇ ਅਕੋਰਡਿੰਗ ਦੇ ਹਿਸਾਬ ਨਾਲ ਉਸ ਤਰੀਕੇ ਨਾਲ ਚੀਜ਼ਾਂ ਲੈ ਸਕਦੇ। ਤੇ ਟਮਾਟੋ ਦੇ ਟਮਾਟੋ ਸੌਸ ਜਿਹੜੀ ਕੈਚਅਪ, ਉਹਦੇ ਦੋ ਚਮਚ ਲਏ ਹੋਏ ਸੀ ਤੇ ਗ੍ਰੀਨ ਚਿੱਲੀ ਦਾ ਇੱਕੋ ਹੀ ਚਮਚ ਲਿਆ ਹੋਇਆ ਸੀ। ਨਾਲ ਹੀ ਜਿਹੜਾ ਇੱਕ ਚਮਚ ਮੈਂ ਵਿਨੇਗਰ ਲਿਆ ਹੋਇਆ ਸੀ, ਸਿਰਕਾ। ਤੇ ਨਾਲ ਹੀ ਅਸੀਂ ਇੱਥੇ ਜਿਹੜਾ ਹੈ ਇਹਨਾਂ ਨੂੰ ਥੋੜ੍ਹਾ ਹਿਲਾ ਲਵਾਂਗੇ। ਬਾਅਦ ਇਹਦੇ ਵਿੱਚ ਅਸੀਂ ਜਿਹੜਾ ਗ੍ਰੇਵੀ ਦਾ ਪਾਣੀ ਰੱਖਿਆ ਹੋਇਆ ਸੀ ਉਹ ਪਾ ਦੇਵਾਂਗੇ। ਇੱਥੇ ਅਸੀਂ ਨਮਕ ਤਾਂ ਨਹੀਂ ਪਾਇਆ ਕਿਉਂਕਿ ਨਮਕ ਅਸੀਂ ਇਹ ਜਿਹੜਾ ਨਿਚੋੜਿਆ ਹੋਇਆ ਸੀ, ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਪਾਇਆ ਸੀ, ਤੇ ਸੌਸ ਵੀ ਜਿਹੜੀਆਂ ਨੇ ਉਹ ਨਮਕ ਵਾਲੀਆਂ ਨੇ। ਤੇ ਤੁਹਾਨੂੰ ਫਿਰ ਵੀ ਟੇਸਟ ਕਰਕੇ ਵੇਖ ਲਓ, ਘੱਟ ਲੱਗੀ ਤੇ ਫਿਰ ਤੁਸੀਂ ਪਾ ਲਿਓ। ਇਹ ਜਿਹੜਾ ਅਸੀਂ ਇੱਕ ਚਮਚ ਅਰਾਰੋਟ ਜਿਹੜਾ ਪਾਣੀ ਵਿੱਚ ਘੋਲ ਕੇ ਤੇ ਉਹ ਪਾਇਆ ਕਿ ਗ੍ਰੇਵੀ ਜਿਹੜੀ ਥਿੱਕ ਤੇ ਸੰਘਣੀ ਹੋ ਜਾਵੇ। ਤੇ ਇਹਨੂੰ ਵੀ ਅਸੀਂ ਹਿਲਾ ਕੇ ਬਾਅਦ 'ਚ ਮੈਨੂੰ ਲੱਗਾ ਕਿ ਕੁਝ ਜ਼ਿਆਦਾ ਹੀ ਥਿੱਕ ਤੇ ਸੰਘਣੀ ਆ। ਤੇ ਇਹਦੇ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੀ ਮਨਚੂਰੀਅਨ ਬੋਲ ਤਿਆਰ ਕੀਤੀਆਂ ਸੀ ਛੋਟੀਆਂ ਛੋਟੀਆਂ, ਤੇ ਉਹ ਅਸੀਂ ਇਹਦੇ ਵਿੱਚ ਜਿਹੜੀਆਂ ਪਾ ਦੇਵਾਂਗੇ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਓ ਤੇ ਖਾਓ, ਦੱਸੋ ਤੁਹਾਡੀ ਮਨਚੂਰੀਅਨ ਕਿੱਦਾਂ ਬਣੀ ਤੇ ਕਿੰਨੀ ਟੇਸਟੀ ਬਣੀ। ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਨਾ। ਤੇ ਇਹਨਾਂ ਨੂੰ ਅਸੀਂ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਮੈਂ ਪਾਣੀ ਹੋਰ ਪਾਇਆ ਕਿਉਂਕਿ ਮੈਨੂੰ ਜ਼ਿਆਦਾ ਹੀ ਸੰਘਣੇ ਜਿਹਾ ਲੱਗਣ ਦਿਆ ਸੀ। ਤੇ ਇਹਦੇ ਤੋਂ ਬਾਅਦ ਅਸੀਂ ਜਿਹੜਾ ਇੱਥੇ ਤੁਹਾਡੇ ਕੋਲ ਹਰਿਆ ਧਨੀਆ ਹੋਏਗਾ ਤੇ ਉਹ ਤੁਸੀਂ ਉੱਤੇ ਤੁਸੀਂ ਇੱਥੇ ਹਰਿਆ ਧਨੀਆ ਵੀ ਪਾ ਸਕਦੇ। ਤੇ ਫਾਈਨਲੀ ਇੰਨੀ ਸੋਹਣੀ ਬਣ ਕੇ ਰੈਡੀ ਤੇ ਇੰਨੀ ਵਧੀਆ ਸਮੈਲ ਆਉਂਦੀ ਸੀ ਤੇ ਬੜੀ ਹੀ ਟੇਸਟੀ ਬਣ ਕੇ ਰੈਡੀ ਸੀ। ਤੁਸੀਂ ਸਾਨੂੰ ਦੱਸਿਓ ਕਿ ਤੁਹਾਨੂੰ ਇਹ ਤਰੀਕਾ ਕਿੱਦਾਂ ਆ, ਕਿੰਨਾ ਕੁ ਵਧੀਆ ਲੱਗਿਆ। ਤੇ ਸਾਡੇ ਨਿਊ ਸਬਸਕ੍ਰਾਈਬ ਉਹਨਾਂ ਸਬਸਕ੍ਰਾਈਬ ਕੀਤਾ, ਉਹਨਾਂ ਲਈ ਬਹੁਤ ਬਹੁਤ ਧੰਨਵਾਦ। ਤੇ ਇਹ ਵੀ ਵੀਡੀਓ ਵੇਖਿਓ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਫਿਰ ਤੁਸੀਂ ਵੀ ਮਨਚੂਰੀਅਨ ਸਾਡਾ ਖਾ ਲਓ। ਤੇ thank you, full video ਵੇਖਿਓ, like, comment, subscribe, bye bye.